ਇੱਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੱਚੇ ਦੀ ਜਿਹੜੀ ਕਾਫੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਤੁਸੀਂ ਸੋਣਿਆਣਾ ਬੱਚੇ ਨੂੰ ਮਾਸਟਰ ਦੇ ਵੱਲੋਂ ਪੁੱਛਿਆ ਜਾਂਦਾ ਕਿ ਬੱਚੇ ਤੂੰ ਰੋਟੀ ਖਾ ਕੇ ਆਇਆ ਤਾਂ ਬੱਚਾ ਕਹਿੰਦਾ ਕਿ ਨਹੀਂ ਸਰ ਸਾਡੇ ਘਰ ਆਟਾ ਮੁੱਕਿਆ ਸੀ ਜਿਸ ਤੋਂ ਬਾਅਦ ਲਗਾਤਾਰ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਉੱਥੇ ਹੀ ਹੁਣ ਬੱਚੇ ਦੇ ਮਾਤਾ-ਪਿਤਾ ਮੀਡੀਆ ਸਾਹਮਣੇ ਆਏ ਨੇ ਤੁਹਾਨੂੰ ਸੁਣਾਉਨੇ ਆ ਬੱਚੇ ਦੇ ਮਾਤਾ-ਪਿਤਾ ਨੇ ਕੀ ਕਿਹਾ ਜਿਸ ਨੂੰ ਸੁਣ ਕੇ ਵੀਰ ਜੀ ਕਿਉਂਕਿ ਦਿਹਾੜੀ ਓਨੀ ਕ ਬੰਦੀ ਕਿਉਂਕਿ ਖਰਚੇ ਸਰਕਾਰਾਂ ਨੇ ਵਧਾਤੇ ਆ ਪਰ ਦਿਹਾੜੀ ਗਰੀਬ ਦੀ ਨਹੀਂ ਵਧਾਈ ਦਿਹਾੜੀ ਦੇ ਹੋਰਨ ਕਰਕੇ ਕਿਉਂਕਿ ਕਿਸੇ ਟਾਈਮ ਘਰੇ ਚੀਜ਼ ਹੁੰਦੀ ਕਿਸੇ ਟਾਈਮ ਨਹੀਂ ਹੁੰਦੀ ਕਿਉਂਕਿ ਦਿਹਾੜੀ ਓਨੀ ਕ ਪੈਂਦੀ ਆ ਵੀ ਖਰਚੇ ਜਾਦੇ ਆ ਤੇ ਕਿੱਥੇ ਬੰਦਾ ਗਰੀਬ ਘਰ ਪੂਰਾ ਕਰ ਸਕਦਾ ਤੇ ਉਸ ਟਾਈਮ ਇੱਕ ਚੀਜ਼ ਲਿਆਵੇ ਤੇ ਦੂਜੀ ਮੁੱਕ ਜਾਂਦੀ ਆ ਇਸ ਕਰਕੇ ਵੀ ਆਟਾ ਨਹੀਂ ਲਿਆਂਦਾ ਗਿਆ ਤੇ ਬੱਚਾ ਉੱਧਾ ਚਲਿਆ ਗਿਆ ਕਿਉਂਕਿ ਨਾਲੇ ਸਾਨੂੰ ਮੈਨੂੰ ਪੁੱਛਿਆ ਵੀ ਆ ਮਮਾ ਮੈਂ ਪਰੌਂਠੀ ਖਾਣੀ ਹੈ ਤੇ ਮੈਂ ਕਿ ਬੱਚੇ ਪਰੌਂਠੀ ਖਾਣੇ ਆਟਾ ਨਹੀਂ ਘਰੇ ਹੈਗਾ ਤੇਰੇ ਪਾਪਾ ਆਏਗਾ ਕੰਮ ਤੋਂ ਉਹ ਲਿਆਏਗਾ ਤੇ ਫਿਰ ਮੈਂ ਤੈਨੂੰ ਬਣਾ ਦੂੰਗੀ ਤੇ ਅਸੀਂ ਕਿ ਚਲੋ ਸਕੂਲੋਂ ਤਾਂ ਮੇਲ ਹੀ ਜਾਂਦੀ ਆ ਵੀ ਟੀਚਰ ਖਵਾਉਂਦੇ ਆ ਇਹਨਾਂ ਨਰਸਰੀ ਵਾਲਿਆਂ ਨੂੰ ਖਾਣਾ ਵੀ ਉਹ ਖਵਾ ਦੇਣਦੇ ਆ ਤੇ ਮੈਂ ਚੱਲ ਜਦੋਂ ਆਏਗਾ ਫਿਰ ਤੇਰੇ ਪਾਪਾ ਉਹਨੇ ਨੂੰ ਆਜੂਗਾ ਕੰਮ ਤੋਂ ਆਉਂਦੇ ਸੀ ਮੈਂ ਲੈ ਆਉਂਗਾ ਫਿਰ ਤੁਹਾਨੂੰ ਪਰੌਂਠੀ ਬਣਾ ਦਾਂਗਾ ਪਰ ਸਾਨੂੰ ਸਰਕਾਰਾਂ ਦਾ ਇਸ ਲਈ ਨਹੀਂ ਫਾਇਦਾ ਨਾ ਕੋਈ ਸਾਡਾ ਰਾਸ਼ਨ ਕਾਟ ਬਣਾਉਂਦੇ ਸੀ ਸਾਨੂੰ ਆਧਾਰ ਕਾਟ ਜੇ ਅਸੀਂ ਬਣਾਏ ਤੇ ਬਹੁਤ ਕਲਪਨੀ ਸਾਨੂੰ ਮੰਦੋਟ ਏਰੀਆ ਧਾਰਕਟ ਲੱਗਦਾ ਵੀ ਉੱਥੇ ਬੰਦਿਆ ਪਰ ਅਸੀਂ ਇਹ ਧਾਰਕਟ ਜਲਾਲਾਲੀ ਸਾਈਡ ਜਲਾਲਾਵਾੜਾ ਸਾਈਡ ਬਣਵਾਏ ਉਹ ਵੀ ਸਾਡੇ ਸਰ ਨੇ ਬਣਾਏ ਤਾਂ ਕਿਵੇਂ ਦੇਖਦੇ ਹੋ ਜੇ ਦੂਜੇ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬੱਚੇ ਜਿਹੜੇ ਐ ਕਿ ਘਰੋਂ ਟਿਫਨ ਲੈ ਕੇ ਜਾਂਦੇ ਐ ਰੋਟੀ ਖਾ ਕੇ ਜਾਂਦੇ ਐ ਤੁਹਾਡੇ ਬੱਚੇ ਜਿਹੜੇ ਐ ਭੁੱਖੇ ਪੈਸੇ ਕਰੇ ਜਾਂਣਾ ਤਾਂ ਕਿਵੇਂ ਲੱਗ ਰਿਆ ਸਹੀ ਸਾਨੂੰ ਬਹੁਤ ਹੀ ਬੁਰਾ ਲੱਗਦਾ ਆਵਦੇ ਆਪ ਨੂੰ ਬਹੁਤ ਮਹਿਸੂਸ ਹੁੰਦਾ ਵੀ ਅਸੀਂ ਮਾਪੇ ਹੋ ਕੇ ਵੀ ਇੱਕ ਆਵਦੇ ਬੱਚੇ ਲਈ ਰੋਟੀ ਵੀ ਨਹੀਂ ਕਮਾ ਸਕਦੇ ਚਾਜ ਤਰ੍ਹਾਂ ਵੀ ਬੱਚੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ ਇੰਨੇ ਜੋਗੇ ਵੀ ਨਹੀਂ ਅਸੀਂ ਹੁੰਦੇ ਪਏ ਵੀ ਸਾਨੂੰ ਮਹਾਰਾਜ ਨੇ ਇੰਨੀ ਕੁ ਗਰੀਬੀ ਦਿੱਤੀ ਆ ਵੀ ਅਸੀਂ ਰੋਟੀ ਵੀ ਨਹੀਂ ਚਾਜ ਤਰ੍ਹਾਂ ਖਵਾ ਸਕਦੇ ਵੀ ਸਾਡੀ ਦਿਹਾੜੀ ਵੀ ਉਹ ਨਹੀਂ ਸਾਡਾ ਨੇਚਾ ਤਾਂ ਬਹੁਤ ਵੀ ਸਾਡੇ ਬੱਚੇ ਵਧੀਆ ਪਟਨ ਵਧੀਆ ਖਾਣ ਪੀਣ ਪਰ ਮਜਬੂਰੀਆਂ ਸਾਨੂੰ ਕਰਾਉਂਦੀਆਂ ਮਾਰੀ ਜਾਂਦੀਆਂ ਵੀਰ ਤਾਂ ਇਹ ਜੀ ਇੱਕ ਵੀਡੀਓ ਜਿਹੜੀ ਹੈ ਇਹ ਬਣੀ ਕਿਵੇਂ ਇਹ ਸਰ ਨੇ ਬਣਾਈਆਂ ਸਰ ਨੇ ਇਹਦੇ ਤੋਂ ਇਹਦਾ ਵੀ ਸਬਜੈਕਟ ਪੁੱਛਿਆ ਵੀ ਕੰਮ ਬਾਰੇ ਪੁੱਛਿਆ ਸੀਦਾ ਵੀ ਬੇਟਾ ਤੂੰ ਕੰਮ ਕਰਕੇ ਆਇਆ ਸਕੂਲ ਦਾ ਜਾਂ ਨਹੀਂ ਕੰਮ ਕਰਕੇ ਆਇਆ ਇਹ ਆਂਦਾ ਸਰ ਮੈਂ ਕੰਮ ਤਾਂ ਨਹੀਂ ਕਰਕੇ ਆਇਆ ਆਂਦਾ ਇੱਕ ਲਾਵਾ ਆਂਦਾ ਨਹੀਂ ਸਰ ਜੀ ਤੇ ਸਾਰਾ ਆਂਦਾ ਪੁੱਤ ਤੂੰ ਕੀ ਖਾ ਕੇ ਆਇਆ ਆਂਦਾ ਸਰ ਅਸੀਂ ਕੁਝ ਨਹੀਂ ਮੈਂ ਖਾ ਕੇ ਘਰੇ ਸਾਡੇ ਆਟਾ ਹੀ ਨਹੀਂ ਹੈਗਾ ਸੀਦਾ ਸਰ ਰੰਦਾ ਹਾਈ ਪਤਾ ਇਹ ਤੂੰ ਨਹੀਂ ਕੋਈ ਖਾ ਕੇ ਫਰਜ਼ ਕਰਨੇ ਨਾ ਦੋਵਾਂ ਭਰਾਵਾਂ ਨੂੰ ਵੀ ਰੋਟੀ ਜ਼ਰੂਰ ਖਵਾਈ ਉਹਨਾਂ ਨੇ ਕਿਹਾ ਚਲੋ ਆਓ ਮੈਂ ਤੁਹਾਨੂੰ ਰੋਟੀ ਖਵਾਉਣਾ ਤਾਂ ਅੱਜ ਇਹ ਹਾਲਾਤ ਸੀਗੇ ਤੁਹਾਡੇ ਬੱਚੇ ਤਾਂ ਇਹ ਵੀਡੀਓ ਬਾਇਲ ਹੋਣ ਤੋਂ ਬਾਅਦ ਕੋਈ ਆਏ ਮਦਰ ਵਾਸੇ ਆ ਰਹੇ ਆ ਕੋਈ ਲੋਕ ਤੁਹਾਡੇ ਹਾਂਜੀ ਵੀਰੇ ਹਲੇ ਤਾਂ ਇਹ ਤਾਂ ਵੀਰ ਜਿਹੜੇ ਵੀ ਆਉਂਦੇ ਪਏ ਆ ਮੀਡੀਆ ਵਾਲੇ ਆਉਂਦੇ ਪਏ ਆ ਤੇ ਜਿਹੜੇ ਵੀਰਾਂ ਦੇ ਵੀਰਾਂ ਦੇ ਅਸੀਂ ਜ਼ਰੂਰ ਮਦਦ ਕਰਾਂਗੇ ਅਸੀਂ ਜਰੂਰ ਪਹੁੰਚਾਂਗੇ ਜਿਹੜੇ ਦੂਰ ਵੀਰ ਬਿਠੇ ਹੋ ਆਂਦੇ ਅਸੀਂ ਵੀ ਫੋਨ ਤੇ ਕਰੀ ਜਾਂਦੇ ਆਂਦੇ ਅਸੀਂ ਵੀ ਜਿੰਨੇ ਜੋਗੇ ਜਰੂਰ ਮਦਦ ਕਰਾਂਗੇ ਤੁਹਾਡੀ ਕੀ ਨਾਮ ਹੈ ਤੁਹਾਡਾ ਕੁਲਦੀਪ ਕੁਮਾਰ ਬੱਚੇ ਦਾ ਕੀ ਨਾਮ ਹੈ ਅਮਰਜੀਤ ਸਿੰਘ ਕਿੰਨੀਵੀਂ ਕਲਾਸੇ ਪੜਦਾ ਨਰਸਰੀ ਵਿੱਚ ਪੜਦਾ ਨਰਸਰੀ ਵਿੱਚ ਬੇਟਾ ਆਪ ਜਦੋਂ ਸਕੂਲ ਗਏ ਹੋ ਖਾਣਾ ਨਹੀਂ ਖਾ ਕੇ ਗਏ ਨਹੀਂ ਕਿਉਂ ਨਹੀਂ ਖਾ ਕੇ ਗਏ ਆਟਾ ਆਟਾ ਨਹੀਂ ਮਿਕਸੀ ਆਟਾ ਘਰੇ ਨਹੀਂ ਸੀਗਾ ਤੇ ਸਰ ਕੀ ਕਹਿੰਦੇ ਸਰ ਨੇ ਫਿਰ ਰੋਟੀ ਖਵਾਈ ਸੀ ਹਾਂ ਖਵਾਈ ਸੀ ਤਾਂ ਸਰ ਨੇ ਜਦੋਂ ਤੈਨੂੰ ਪੁੱਛਿਆ ਤਾਂ ਉਦੋਂ ਤੂੰ ਕੀ ਕਿਹਾ ਤੇ ਮੈਨੂੰ ਭੁੱਖ ਲੱਗੀ ਸੀ ਮੈਨੂੰ ਭੁੱਖ ਲੱਗੀ ਨਹੀਂ ਮੈਨੂੰ ਭੁੱਖ ਲੱਗੀ ਨਹੀਂ ਮੈਂ ਸਰ ਜੀ ਨੂੰ ਹਾਂਦੀ ਕਿਹਾ ਅੱਛਾ ਭੁੱਖ ਲੱਗੀ ਹੈ ਤੇ ਇਹ ਨਹੀਂ ਕਿ ਵੀ ਸਰ ਨੇ ਮਾਰਨ ਵਾਸਤੇ ਵੀ ਕਿਹਾ ਸੀਗਾ ਸਰ ਨੇ ਮਾਰਿਆ ਤਾਂ ਨਹੀਂ ਨਾ ਨਹੀਂ ਪਿਆਰ ਨਾਲ ਰੋਟੀ ਖਵਾਈ ਸੀ ਨਾ ਸਾਡੇ ਅਸੀਂ ਸਰ ਦੇ ਮਾਰਕਣ ਗਏ ਘਰੇ ਆਟਾ ਨਹੀਂ ਸੀਗਾ ਤਾਂ ਨਹੀਂ ਰੋਟੀ ਖਾਗੇਗੇ ਹਾਂਜੀ ਕਹ ਦੱਸੋ ਜਿਹੜਾ ਸਾਨੂੰ ਕਿਹਾ ਸੀ ਸਕੂਲ ਸਾਡਾ ਇਸਾਇਦੇ ਕੇ ਨਾਮ ਵਾਲਾ ਪ੍ਰਾਇਮਰੀ ਸਕੂਲ ਆ ਮੈਂ ਜੀ ਈਟੀਟੀ ਟੀਚਰ ਰ ਕੰਮ ਕਰਦਾ ਇੱਥੇ ਚੀਬਾਂ ਨਭਾ ਰਿਆ ਤਾਂ ਵੀਡੀਓ ਦਾ ਮਕਸਦ ਇਹ ਨਹੀਂ ਸੀ ਕਿ ਵੀਰ ਮੈਨੂੰ ਆਪ ਨੂੰ ਨਹੀਂ ਐ ਇਦਾਂ ਸੀ ਕਿ ਵੀ ਬੱਚਾ ਇਦਾਂ ਹੀ ਬੋਲੇਗਾ ਹਨਾ ਤਾਂ ਕੀ ਹੋਇਆ ਕਿ ਮੈਂ ਬੱਚੇ ਦੀ ਕਾਪੀ ਚੈੱਕ ਕਰਨ ਲੱਗਿਆ ਤੇ ਬੱਚੇ ਨੂੰ ਮੈਂ ਪੁੱਛਿਆ ਵੀ ਤੂੰ ਕੰਮ ਨਹੀਂ ਕੀਤਾ ਤੇ ਉਹ ਬੋਲਦਾ ਵੀ ਨਹੀਂ ਮੈਂ ਮੈਂ ਅਜੇ ਕਰਨਾ ਮੈਂ ਕਿ ਤੇਰੇ ਵੀ ਲਾੜ ਕੀਤਾ ਵੀ ਤੇਰੇ ਮਾਰੀਏ ਵੀ ਤੂੰ ਕੰਮ ਨਹੀਂ ਕਰਦਾ ਤੇ ਉਹ ਮੈਂ ਪੁੱਛਿਆ ਵੀ ਤੂੰ ਰੋਟੀ ਕੀ ਖਾਕੇ ਆਂ ਤਾਂ ਕਹਿੰਦਾ ਜੀ ਅੱਜ ਤਾਂ ਵੀ ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ ਬੱਚੇ ਨੇ ਕਿਵੇਂ ਕਹੇ ਹੋਣੇ ਲਫ਼ਜ਼ ਕਿ ਘਰ ਤਾਂ ਜਿਆ ਆਟਾ ਹੈ ਨਹੀਂ ਸੀਗਾ ਤੇ ਮੈਂ ਅੱਜ ਖਾਣਾ ਨਹੀਂ ਖਾ ਕੇ ਆ ਤੇ ਮੇਰੀ ਵੀ ਹਾਏ ਵੀ ਤੂੰ ਭੁੱਖਾ ਆਇਆ ਵੀ ਮੇਰੀ ਵੀ ਚੀਕ ਨਿਕਲੀ ਇੱਕ ਵਾਰੀ ਵੀ ਹਾਏ ਯਾਰ ਵੀ ਬੱਚਾ ਵੀ ਜਿੰਨਾਂ ਦੇ ਸਿਰ ਤੇ ਮੈਂ ਰੋਟੀ ਖਾਂਦਾ ਮੇਰਾ ਪਰਿਵਾਰ ਖਾਂਦਾ ਉਹ ਬੱਚੇ ਭੁੱਖੇ ਬੈਠੇ ਆ ਤਾਂ ਮੈਂ ਉਹਨੂੰ ਬੱਚੇ ਨੂੰ ਚੱਕਿਆ ਤੇ ਰਸੂਈ 'ਚ ਲੈ ਕੇ ਗਿਆ ਤੇ ਮੈਂ ਖਾਣਾ ਸਾਰੇ ਬੱਚਿਆਂ ਨੂੰ ਖਵਾਇਆ ਵੀ ਤੁਸੀਂ ਬੱਚੇ ਵੀ ਖਾਣਾ ਖਾਓ ਆ ਕਿਹਾ ਹੋਇਆ ਇਹ ਪਹਿਲਾਂ ਵੀ ਘਟਨਾਲ ਹੋਇਆ ਕਿ ਪਹਿਲੀ ਵਾਰ ਹੀ ਤਾਂ ਹਾਂ ਇੱਕ ਵਾਰੀ ਪਹਿਲਾਂ ਵੀ ਇੱਕ ਬੱਚਾ ਹੈਗਾ ਉਹ ਹੋਰ ਕੀ ਹੋਇਆ ਕਿ ਉਹ ਬੱਚਾ ਬੜਾ ਸ਼ਰਾਰਤੀ ਹੈ ਵੀ ਅਸੀਂ ਉਹਦੀ ਪੂਰੀ ਕੇਅਰ ਕਰਦੇ ਹਾਂ ਮਨਕੀਰ ਤਾਂ ਬੱਚੇ ਦਾ ਨਾਮ ਤੇ ਉਹ ਕੀ ਹੋਇਆ ਕਿ ਉਹ ਉਦਾਸ ਬੈਠਾ ਸੀਗਾ ਪੇਟ ਫੜ ਕੇ ਤੇ ਮੈਂ ਉਹਨੂੰ ਡਾਕਟਰ ਕੋਲੇ ਲੈ ਗਿਆ ਮੈਂ ਕਿ ਪੇਟ ਦਰਦ ਹੋਊਗਾ ਤਾਂ ਡਾਕਟਰ ਸਾਹਿਬ ਬੋਲੇ ਮੈਂ ਡਾਕਟਰ ਸਾਹਿਬ ਕੋਲੇ ਲੈ ਜਾ ਕੇ ਜਦੋਂ ਪੁੱਛਿਆ ਬੇਟੇ ਖਾਣਾ ਖਾਕੇ ਆ ਤਾਂ ਉਹ ਕਹਿੰਦਾ ਵੀ ਮੈਂ ਖਾਣਾ ਨਹੀਂ ਖਾਦਾ ਤੇ ਮੈਂ ਉਹਨੂੰ ਆਪਦਾ ਟਿਫਨ ਦਿੱਤਾ ਬੱਚੇ ਨੂੰ ਤੇ ਉਹਨੇ ਟਿਫਨ ਖਾ ਲਿਆ ਤੇ ਉਹੀ ਬੱਚੇ ਨੇ 10 ਮਿੰਟ ਬਾਅਦ ਇੱਕ ਜਵਾਕ ਦੇ ਕੁੱਟਤਾ ਤੇ ਉਹਦੀ ਸ਼ਿਕਾਇਤ ਆ ਗਈ ਮੈਂ ਕਿਹਾ ਵੀ ਇਹੀ ਭੁੱਖ ਕਰਕੇ ਬੱਚਾ ਵੀ ਇਦਾਂ ਬੈਠਾ ਸੀਗਾ ਤੇ ਉਹ ਸਵੇਰੇ ਸਵੇਰ ਦਾ ਟਾਈਮ ਹੀ ਸੀ ਉਹ ਵੀ ਅਚਨਚੇਤੀ ਬਣਾਈ ਹੈ ਕਿਉਂਕਿ ਸਾਡੇ ਇੱਕ ਸੀਪੀ ਦਾ ਪ੍ਰੋਜੈਕਟ ਚੱਲ ਰਿਹਾ ਤੇ ਉਹ ਅਸੀਂ ਵੀਡੀਓ ਇਦਾਂ ਵੀ ਬਣਾਉਣੀਆਂ ਹੁੰਦੀਆਂ ਤੇ ਉਹ ਮੈਂ ਵੈਸੇ ਵੀ ਬੱਚੇ ਦਾ ਵੀ ਰਾਈਟਿੰਗ ਵੇਖਦਾ ਸੀ ਕੰਮ ਚੈੱਕ ਕਰਦਾ ਵੀ ਰਾਈਟਿੰਗ ਦੀ ਵੀਡੀਓ ਬਣਾ ਲਾ ਉਹ ਇਦਾਂ ਕਰਦੇ ਕਰਦੇ ਉਹ ਵੀਡੀਓ ਬਣ ਗਈ ਤੇ ਉਹ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਜਦ ਲਈ ਐਪਕੇ ਪੈਸੇ ਸਕੂਲ ਆਇਆ ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ ਖਾਣਾ ਹਾਂ ਬਿਲਕੁਲ ਖਾਣਾ ਖਵਾਇਆ ਸੀ ਇਹਦੀ ਫਿਰ ਉਹਦੀ ਮਦਰ ਨੂੰ ਬੁਲਾਇਆ ਸੀ ਸਕੂਲ ਤਾਂ ਉਹਦੀ ਮਦਰ ਨੇ ਵੀ ਸਾਨੂੰ ਇਹ ਹੀ ਰਿਐਕਸ਼ਨ ਪਹਿਲਾਂ ਤਾਂ ਮੇਰੇ ਕਰਕੇ ਬੋਲੇ ਨਹੀਂ ਮੈਂ ਫਿਰ ਰੂਮ ਤੋਂ ਬਾਹਰ ਆ ਗਿਆ